ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਛੋਟੇ ਲਾਲ ਸਰਹੰਦ ਦੀ ਕਚਹਿਰੀ ਵਿੱਚ ਕਿੱਦਾਂ ਨਿਰਭੈਤਾ ਦੇ ਨਾਲ ਵਜ਼ੀਰ ਖਾਨ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਨੇ। ਇਹ ਗੁਣ ਕਿੱਥੋਂ ਆਇਆ ਜੀ ਉਹਨਾਂ ਦੇ ਵਿੱਚ? ਇਹ ਇਦਾਂ ਨਹੀਂ ਸੀ ਵੀ ਅਸੀਂ ਜਿਵੇਂ ਅਸੀਂ ਕਹਿ ਸੋਚਦੇ ਹਾਂ ਵੀ ਦਾਦੀ ਮਾਂ ਨੇ ਸਾਰੀ ਰਾਤ ਬੈਠ ਕੇ ਬੱਚਿਆਂ ਨੂੰ ਸਮਝਾਇਆ ਤੇ ਇੱਕੋ ਰਾਤ ਵਿੱਚ ਉਹ ਇੰਨੇ ਬਹਾਦਰ ਬਣ ਗਏ। ਗੁਰੂ ਗੋਬਿੰਦ ਸਿੰਘ ਦੇ ਪੁੱਤਰ ਇੱਕ ਰਾਤ ਵਿੱਚ ਨਹੀਂ ਬਹਾਦਰ ਬਣੇ ਵੀ ਦਾਦੀ ਮਾਂ ਨੇ ਇੱਕੋ ਰਾਤ ਵਿੱਚ ਉਹਨਾਂ ਨੂੰ ਬਹਾਦਰ ਬਣਾ ਦਿੱਤਾ। ਬਹਾਦਰੀ, ਸਿਦਕ, ਭਰੋਸਾ ਤੇ ਨਿਰਭੈਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰਾਂ ਦੇ ਸੁਭਾਅ ਦੇ ਵਿੱਚ ਹੈ। ਦਾਦੀ ਮਾਂ ਨੇ ਤੇ ਪਹਿਲਾਂ ਦੇ ਪੜ੍ਹਾਏ ਹੋਏ ਸਿਲੇਬਸ ਦੀ ਰਿਵੀਜ਼ਨ ਕਰਵਾਈ ਇੱਕ ਰਾਤ ਦੇ ਵਿੱਚ। ਜਿਵੇਂ ਹੁੰਦਾ ਨਾ ਵੀ ਸਾਰਾ ਸਾਲ ਬੱਚਾ ਪੜ੍ਹਦਾ ਤੇ ਜਿਸ ਜਿਸ ਦਿਨ ਪੇਪਰ ਹੋਣਾ ਹੁੰਦਾ ਇਸ ਤੋਂ ਇੱਕ ਰਾਤ ਪਹਿਲਾਂ ਬੱਚਾ ਰਿਵੀਜ਼ਨ ਕਰਦਾ। ਜੇ ਸਾਰਾ ਸਾਲ ਬੱਚਾ ਪੜ੍ਹਿਆ ਨਹੀਂ, ਉਹ ਰਿਵੀਜ਼ਨ ਵੀ ਨਹੀਂ ਕਰ ਸਕਦਾ। ਰਿਵੀਜ਼ਨ ਉਹ ਕਰਦਾ ਨਾ ਸਾਰਾ ਸਾਲ ਪੜ੍ਹਿਆ, ਤੇ ਉਹਨੂੰ ਸਾਰਾ ਫਿਰ ਜਿਹੜਾ ਸਾਰਾ ਸਾਲ ਪੜ੍ਹਿਆ ਹੁੰਦਾ ਉਹਦੀ ਜ਼ੁਬਾਨ ਦੇ ਉੱਤੇ, ਉਹਦੀ ਦਿਮਾਗ ਵਿੱਚ ਇੱਕ ਇੱਕ ਗੱਲ ਇਦਾਂ ਆ ਜਾਂਦੀ ਹੈ ਕਿ ਮੈਂ ਇਹ ਲਿਖਣਾ ਹੈ ਕੱਲ੍ਹ ਨੂੰ, ਇਹ ਲਿਖਣਾ ਹੈ ਕੱਲ੍ਹ ਨੂੰ। ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਰਹਿੰਦੇ ਆ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਸਿੱਖੀ ਸਿਦਕ ਦਾ ਸਬਕ ਪੜ੍ਹਿਆ, ਇਹਦਾ ਸਵੈ ਭਰੋਸੇ ਦਾ ਸਬਕ ਪੜ੍ਹਿਆ, ਇਹਦਾ ਨਿਰਭੈਤਾ ਦਾ ਸਬਕ ਪੜ੍ਹਿਆ। ਦਾਦੀ ਮਾਂ ਨੇ ਤਾਂ ਰਾਤ ਨੂੰ ਉਹਦੀ ਰਿਵੀਜ਼ਨ ਕਰਵਾਈ। ਅੱਜ ਸਾਡੀ ਬੁੱਧੀ ਦੇ ਵਿੱਚ, ਸਾਡੇ ਜਾਣਕਾਰੀ ਵਿੱਚ ਧਰਮ ਤਾਂ ਹੈ, ਪਰ ਸਾਡੇ ਸੁਭਾਅ ਦੇ ਵਿੱਚ ਧਰਮ ਨਹੀਂ ਆ ਰਿਹਾ, ਸਾਡੇ ਸੁਭਾਅ ਦੇ ਵਿੱਚ ਗੁਰੂ ਕੇ ਬਚਨ ਨਹੀਂ ਆ ਰਹੇ, ਸਾਡੇ ਸੁਭਾਅ ਦੇ ਵਿੱਚ ਨਿਰਭੈਤਾ ਨਹੀਂ ਹੈ। ਜਦ ਤੱਕ ਸਾਡੇ ਸੁਭਾਅ ਦੇ ਵਿੱਚ ਨਿਰਭੈਤਾ ਨਹੀਂ ਆਏਗੀ, ਜਦ ਤੱਕ ਸਾਡੇ ਸੁਭਾਅ ਦੇ ਵਿੱਚ ਧਰਮ ਨਹੀਂ ਆਏਗਾ, ਅਸੀਂ ਧਰਮੀ ਨਹੀਂ ਬਣਾਂਗੇ, ਗੁਰੂ ਦਰ ਦੇ ਧਰਮੀ ਤੇ ਨਹੀਂ ਬਣਾਂਗੇ। ਦੁਨੀਆ ਸਾਨੂੰ ਆਖੀ ਜਾਵੇ ਤਾਂ ਗੱਲ ਵੱਖਰੀ ਹੈ, ਕਿਉਂਕਿ ਦੁਨੀਆ ਤੇ ਬਾਹਰ ਦੇ ਕੱਪੜੇ ਦੇਖਦੀ ਹੈ।
ਇੱਦਾਂ ਇਸ ਕਰਕੇ ਤੇ ਚੇਤਾ ਰੱਖੋ, ਜਿਹੜਾ ਸੁਭਾਅ ਵਿੱਚ ਧਰਮ ਆਉਣਾ, ਕਿਸੇ ਚੰਗੇ ਗੁਣ ਦਾ ਸੁਭਾਅ ਵਿੱਚ ਸ਼ਾਮਲ ਹੋ ਜਾਣਾ, ਉਹ ਕੋਈ ਇੱਕ ਦਿਨ ਦੀ ਕਿਰਿਆ ਨਹੀਂ ਹੁੰਦੀ। ਉਹ ਉਹ ਇੱਕ ਦਿਨ ਦੀ ਕਿਰਿਆ ਨਹੀਂ ਹੈ, ਉਹ ਅਭਿਆਸ ਹੁੰਦਾ ਹੈ। ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਦਾ ਜਿੰਨੀਆਂ ਜਿੰਨੀਆਂ ਉਹਨਾਂ ਦੀਆਂ ਉਮਰਾਂ ਨੇ, ਓਨਾ ਓਨਾ ਅਭਿਆਸ ਹੈ ਉਹਨਾਂ ਦਾ ਨਿਰਭੈਤਾ ਵਿੱਚ ਰਹਿਣ ਦਾ। ਇੱਦਾਂ ਅਭਿਆਸ ਹੈ ਉਹਨਾਂ ਦਾ, ਰੋਜ਼ਾਨਾ ਦੇਖਦੇ ਨੇ ਕਿੱਦਾਂ ਕਿੱਦਾਂ ਸਿੱਖ ਨਿਰਭੈਤਾ ਨਾਲ ਜ਼ਿੰਦਗੀ ਜਿਉਂਦੇ ਨੇ, ਕਿੱਦਾਂ ਸਿੱਖ ਰੋਜ਼ਾਨਾ ਅਨੰਦਪੁਰ ਸਾਹਿਬ ਚੜ੍ਹ ਕੇ ਆਉਣ ਵਾਲਿਆਂ ਦਾ ਮੂੰਹ ਮੋੜਦੇ ਨੇ। ਇਹ ਉਹਨਾਂ ਨੇ ਅੱਖੀਂ ਦੇਖਿਆ ਤੇ ਉਹਨਾਂ ਦੇ ਸੁਭਾਅ ਵਿੱਚ ਸ਼ਾਮਲ ਹੋਈ ਉਹ ਨਿਰਭੈਤਾ। ਕੋਈ ਵੀ ਕੋਈ ਵੀ ਚੀਜ਼ ਹੈ, ਸੇਵਾ ਕਰਨੀ ਸਿੱਖ ਦਾ ਜਿਹੜਾ ਹੈ ਉਹ ਹੁਣ ਜਾਣਕਾਰੀ ਹੈ। ਸਾਨੂੰ ਕਿਸ ਬੰਦੇ ਨੂੰ ਨਹੀਂ ਇਸ ਗੱਲ ਦਾ ਪਤਾ ਵੀ ਅੰਮ੍ਰਿਤ ਵੇਲੇ ਉੱਠਣਾ ਹੈ ਜੀ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਦੱਸੋ ਕਿਹੜੇ ਸਿੱਖ ਨੂੰ ਇਸ ਗੱਲ ਦੀ ਸਮਝ ਨਹੀਂ ਹੈ ਵੀ ਅੰਮ੍ਰਿਤ ਵੇਲਾ ਉੱਠਣਾ ਸਿੱਖੀ ਦਾ ਇੱਕ ਮੂਲ ਵੱਡਾ ਗੁਣ ਹੈ। ਪਰ ਕੀ ਅੰਮ੍ਰਿਤ ਵੇਲੇ ਉੱਠਣਾ ਸਾਡੇ ਸੁਭਾਅ ਵਿੱਚ ਸ਼ਾਮਲ ਹੈ? ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸਨ, ਉਹਨਾਂ ਦੇ ਸੁਭਾਅ ਵਿੱਚ ਸੀ ਸਵੇਰੇ ਉੱਠਣਾ, ਉਹਨਾਂ ਦੇ ਸੁਭਾਅ ਵਿੱਚ ਸੀ। ਸਿੱਖ ਦੇ ਸਿੱਖ ਦੀ ਇਕੱਲੀ ਜਾਣਕਾਰੀ ਥੋੜ੍ਹਾ ਹੈ ਵੀ ਸਾਰੇ ਇੱਕ ਪਰਮਾਤਮਾ ਦੀ ਅੰਸ਼ ਨੇ, ਸਾਰੇ ਕੁਦਰਤ ਕੇ ਬੰਦੇ ਹੀ ਹਨ, ਸਾਰਿਆਂ ਦੀ ਸੇਵਾ ਕਰਨੀ ਹੈ, ਇੱਕ ਪਰਮਾਤਮਾ ਦਾ ਸਿਮਰਨ ਕਰਨਾ ਹੈ, ਜ਼ਾਲਮਾਂ ਦੇ ਅੱਗੇ ਇੱਦਾਂ ਖੜਨਾ ਹੈ, ਜਾਬਰਾਂ ਨੂੰ ਬਾਬਰਾਂ ਨੂੰ ਇੱਦਾਂ ਜਾਬਰ ਕਹਿਣਾ। ਇਹ ਇਹ ਸਿੱਖ ਦੇ ਸੁਭਾਅ ਵਿੱਚ ਨਹੀਂ, ਜਾਣਕਾਰੀ ਤੇ ਸਾਰਿਆਂ ਨੂੰ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ, ਦੱਸੋ ਕਿਹੜੇ ਸਿੱਖ ਨੂੰ ਪਤਾ ਨਹੀਂ ਹੈ? ਦਿੱਲੀ ਤਖਤ ਉੱਤੇ ਬੈਠਣ ਵਾਲਿਆਂ ਦੇ ਅੱਗੇ ਸਿੱਖਾਂ ਨੇ ਦੁੱਖ ਸਹਿਣੇ ਪ੍ਰਵਾਨ ਕਰ ਲਏ, ਪਰ ਝੁਕਣਾ ਪ੍ਰਵਾਨ ਨਹੀਂ ਕੀਤਾ। ਦੱਸੋ ਕਿਹੜੇ ਸਿੱਖ ਨੂੰ ਜਾਣਕਾਰੀ ਨਹੀਂ ਹੈ? ਜਾਣਕਾਰੀ ਤਾਂ ਹੈ, ਪਰ ਅੱਜ ਦੇ ਸਿੱਖ ਆਗੂਆਂ ਦੇ ਸੁਭਾਅ ਦੇ ਵਿੱਚ ਉਹ ਨਹੀਂ ਹੈ। ਤੇ ਕਿੱਦਾਂ ਫਿਰ ਇਦਾਂ ਸਿੱਖੀ ਪਹਿਰਾਵੇ ਦੇ ਵਿੱਚ ਕਿੱਦਾਂ ਝੁਕ ਝੁਕ ਕੇ ਪੈਰਾਂ ਪੈਰਾਂ 'ਚ ਪੈਂਦੇ ਨੇ? ਕਿਉਂਕਿ ਪੈਰਾਂ 'ਚ ਪੈਣਾ ਉਹਨਾਂ ਦਾ ਸੁਭਾਅ ਹੈ। ਉਹ ਕੋਈ ਸਰਕਾਰ ਆਵੇ, ਉਹਨਾਂ ਨੇ ਪੈਰਾਂ 'ਚ ਹੀ ਬੈਠਣਾ।
ਉਹ ਕਿੰਨੇ ਮਰਜ਼ੀ ਵੱਡੇ ਅਹੁਦੇ ਤੇ ਪਹੁੰਚ ਜਾਣ, ਉਹਨਾਂ ਨੇ ਪੈਰਾਂ 'ਚ ਝੁਕਣਾ, ਕਿਉਂਕਿ ਪੈਰਾਂ ਵਿੱਚ ਝੁਕਣਾ, ਗੁਲਾਮੀ ਸਵੀਕਾਰ ਕਰਨੀ, ਇਹ ਇਹ ਕਿਸੇ ਕਿਸੇ ਬੰਦੇ ਦੇ ਸੁਭਾਅ ਵਿੱਚ ਹੁੰਦਾ। ਸਾਡੇ ਬਹੁਤੇ ਆਗੂਆਂ ਦੇ ਸੁਭਾਅ ਵਿੱਚ ਬੇਈਮਾਨੀ ਹੈ। ਇਹ ਥੋੜਾ ਵੀ ਉਹਨਾਂ ਨੂੰ ਜਾਣਕਾਰੀ ਨਹੀਂ ਹੈ ਵੀ ਅਸੀਂ ਪੰਥ ਨਾਲ ਗਦਾਰੀ ਕਰ ਰਹੇ ਹਾਂ, ਅਸੀਂ ਧਰਮ ਨਾਲ ਗਦਾਰੀ ਕਰ ਰਹੇ ਹਾਂ। ਜਾਣਕਾਰੀ ਤੇ ਹੈ, ਪਰ ਉਹਨਾਂ ਦੇ ਸੁਭਾਅ ਵਿੱਚ ਬੇਈਮਾਨੀ ਹੈ। ਇਸ ਕਰਕੇ ਗੱਲਾਂ ਭਾਵੇਂ ਉਹ ਕਿੰਨੀਆਂ ਧਰਮ ਦੀਆਂ ਕਰ ਲੈਣ, ਪਰ ਅਖੀਰ ਨੂੰ ਅੰਦਰ ਜਿਹੜਾ ਪਾਜ ਹੁੰਦਾ ਉਹ ਉੱਭੜ ਆਉਂਦਾ। ਤੋ ਸੇਵਾ, ਸਿਮਰਨ, ਨਿਰਭੈਤਾ, ਸਿਦਕ, ਸਵੈ ਭਰੋਸਾ ਇਹ ਸਿੱਖ ਦੇ ਸੁਭਾਅ ਵਿੱਚ ਹੋਣਾ ਚਾਹੀਦਾ। ਕੱਲੀ ਜਾਣਕਾਰੀ ਦੇ ਵਿੱਚ ਨਹੀਂ ਵੀ ਮੈਨੂੰ ਪਤਾ ਹੈ ਜੀ, ਜਪਜੀ ਸਾਹਿਬ ਦੀ ਬਾਣੀ ਦੀ ਜਾਣਕਾਰੀ ਤਾਂ ਹਰ ਇੱਕ ਸਿੱਖ ਨੂੰ ਹੈ, ਪਰ ਕਿੰਨੇ ਐਸੇ ਨੇ ਜਿਹੜੇ ਜਪਜੀ ਸਾਹਿਬ ਦੀ ਬਾਣੀ ਪੜ੍ਹ ਕੇ ਬਾਬਰ ਨੂੰ ਜਾਬਰ ਕਹਿਣ ਦਾ ਹੌਸਲਾ ਰੱਖਦੇ ਆ। ਜਫਰਨਾਮਾ ਤੇ ਬਹੁਤਿਆਂ ਨੂੰ ਯਾਦ ਹੈ, ਇੱਥੇ ਬਹੁਤ ਐਸੇ ਨੇ ਜਿਹੜੇ ਜਫਰਨਾਮਾ ਯਾਦ ਕਰੀ ਬੈਠੇ, ਪਰ ਅੱਜ ਦੇ ਔਰੰਗਜ਼ੇਬਾਂ ਨੂੰ ਲਾਹਨਤਾਂ ਪਾਉਣੀਆਂ ਇਹ ਕਿੰਨਿਆਂ ਦੇ ਸੁਭਾਅ ਵਿੱਚ ਹੈ? ਗੱਲ ਹੈ ਸਾਡੇ ਸੁਭਾਅ ਦੇ ਵਿੱਚ ਕੀ ਹੈ। ਸਾਡੇ ਪੁਰਾਤਨ ਬਜ਼ੁਰਗ ਸਨ, ਉਹਨਾਂ ਦੇ ਸੁਭਾਅ ਦੇ ਵਿੱਚ ਧਰਮ ਸੀ, ਦਇਆ ਸੀ।